मोरा। बोल आजी, बोल हर सज्जन स्वामि मोरा बोलया जी मे बोल्या हर सज्जन सुवामि मोरा वागे गुरु वागे गुरु i ਸਰਬਾਈ ਗੁਰਜੀ ਕੀ ਫਤਿਹ ਅੱਜ ਪਿੰਡ ਦਿਹਾਣਾ ਵਿੱਚ ਪੁਰਦਵਾਰਾ ਸ੍ਰੀ ਗੁਰੂ ਨਾਨਕ ਦੇਵ ਜੀ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਿਦੀਪੁਰਬ ਨੂੰ ਸਵਨਪੱਤ ਠੰਡੇ ਜਲ ਦੀ ਛਿਮੇ ਲਵਾਈ ਗਈ ਹੈ ਅੱਜ ਦਾ ਦਿਨ ਜਿਹੜਾ ਵੈਸੇ ਵੀ ਬਹੁਤ ਮਹੱਤਵਪੂਰਨ ਹੈ ਕਿਉਂਕਿ ਅੱਜ ਦੇ ਦਿਨ ਹੀ ਸਾਡੀ ਸੈਂਟਰ ਦੀ ਸਰਕਾਰ ਨੇ ਇੰਦਰਾ ਗਾਂਧੀ ਦੀ ਸਰਕਾਰ ਨੇ ਸਾਡੇ ਦਰਬਾਰ ਸਾਹਿਬ ਤੇ ਤੋਪਾਂ ਤੇ ਫੌਜਾਂ ਚੜਾ ਕੇ ਹਮਲਾ ਕੀਤਾ ਸੀ ਤੇ ਅਕਾਲ ਤੱਕ ਤੁਹਾਨੂੰ ਟੈਰੀ ਟੈਰੀ ਕੀਤਾ ਸੀ ਤੇ ਸਾਡੇ ਬਹੁਤ ਹੀ ਐਡੇ ਇਹਨੇ ਸ਼ਰਧਾਲੂ ਸ਼ਹੀਦ ਕਿਤੇ ਸਨ ਜਿਹੜੇ ਕਿ ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ ਸੋ ਮੈਂ ਅੱਜ ਦੇ ਦਿਨ ਤੇ ਆਪਣੇ ਸਿੱਖ ਭਾਈਚਾਰੇ ਨੂੰ ਅਪੀਲ ਕਰਦਾ ਹਾਂ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ ਇਕੱਠੇ ਹੋ ਕੇ ਸਾਨੂੰ ਜੋ ਸਾਡੇ ਤੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਸੋ ਇਸ ਵੀਲ ਜਿਹੜੀ ਆ ਇਹ ਗੁਰੂ ਅਰਜਨ ਦੇਵ ਜੀ ਦੇ 시디 ਗੁਰਪੁਰ ਨੂੰ ਸਮਰਪਿਤ ਹੈ ਅੱਜ ਵੀ ਜਿਹੜਾ ਮੈਂ ਪਿਛਲਾ ਇਤਿਹਾਸ ਯਾਦ ਕਰਾਇਆ ਉਸ ਦਿਨ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ 시디 ਪਰਪ ਸਿੱ ਇਸ ਦਿਨ ਸਰਕਾਰ ਨੇ ਫੌਜਾਂ ਦਰਬਾਰ ਸਾਹਿਬ ਤੇ ਚੜਾਈਆਂ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ